ਗੁਰੂ ਘਰ ਗਿਆ ਹੋਇਆ ਪਰਿਵਾਰ ਜਦ ਘਰ ਵਾਪਸ ਪਰਤਿਆ ਹੈ ਤਾਂ ਘਰ ਨੂੰ ਅੱਗ ਲੱਗੀ ਹੋਈ ਸੀ। ਦਰਅਸਲ ਅਚਾਨਕ ਹੀ ਘਰ ਦੇ ਵਿੱਚ ਪਿਆ ਸਿਲੰਡਰ ਬਲਾਸਟ ਹੋ ਜਾਂਦਾ ਹੈ, ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਸੁਸਾਇਟੀ ਦੇ ਤੀਸਰੇ ਮੰਜ਼ਲ ਤੇ ਫਲੈਟ ਸੀ, ਜਿਸ ਦੇ ਵਿੱਚ ਅਚਾਨਕ ਅੱਗ ਦੇ ਭਾਂਬੜ ਮਚ ਗਏ ਨੇ। ਜਦ ਟੱਬਰ ਘਰ ਵਾਪਸ ਪਹੁੰਚਿਆ ਤਾਂ ਟੱਬਰ ਦੇ ਪੈਰਾਂ ਹੇਠੋਂ ਹੀ ਜ਼ਮੀਨ ਖਿਸਕ ਗਈ ਹੈ। ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋ ਜਾਂਦਾ ਹੈ ਤੇ ਇਸ ਸ਼ਖਸ ਦੇ ਤਾਂ ਹੰਝੂ ਨਹੀਂ ਰੁਕਦੇ। ਮਿਹਨਤ ਦੇ ਨਾਲ ਬਣਾਇਆ ਘਰ, ਤਿਣਕਾ ਤਿਣਕਾ ਜੋੜ ਕੇ ਘਰ ਦੀ ਇੱਕ ਇੱਕ ਚੀਜ਼ ਬਣਾਈ ਹੋਣੀ ਹੈ, ਪਰ ਘਰ ਦੇ ਅੰਦਰ ਕੋਈ ਇੱਕ ਵੀ ਸਮਾਨ ਅਜਿਹਾ ਨਹੀਂ ਹੈ ਜੋ ਕਿ ਸਬੂਤਾ ਨਜ਼ਰ ਆ ਰਿਹਾ ਹੋਵੇ। ਸਭ ਕੁਝ ਰਾਖ ਦੇ ਵਿੱਚ ਤਬਦੀਲ ਹੋ ਗਿਆ। ਹਾਲਾਂਕਿ ਹੁਣ ਸਮਾਜ ਸੇਵੀ ਜਿਹੜੇ ਨੇ ਇਸ ਸ਼ਖਸ ਦੀ ਮਦਦ ਦੇ ਲਈ ਅੱਗੇ ਆਏ ਨੇ।
समझ सकते हैं, सब कुछ समझ रहा है।
ਕੋਈ ਨਹੀਂ, ਕਰਦੇ ਹਾਂ ਆਪਾਂ ਤੇਰਾ ਜੋ ਵੀ ਤੇਰਾ ਨੁਕਸਾਨ ਹੋਇਆ, ਚਲੋ ਪੂਰਾ ਤਾਂ ਨਹੀਂ ਕਰ ਸਕਦੇ, ਬਾਕੀ ਜਿੰਨਾ ਹੋ ਸਕਦਾ ਤੇਰੀ ਆਪਾਂ ਹੈਲਪ ਕਰਦੇ ਹਾਂ ਤੇ ਹੋਰਨਾਂ ਨੂੰ ਵੀ ਆਪਾਂ ਰਿਕੁਐਸਟ ਕਰਦੇ ਹਾਂ, ਠੀਕ ਹੈ?
हाँ। करना तो चाहिए।
ਸੋ ਵੀਡੀਓ ਬਣਾ ਰਿਹਾ ਮੈਂ, ਠੀਕ ਹੈ? ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਵੇਰਕਾ ਤੇ ਇਹ ਵੀਰ ਸਾਡਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਸਵੇਰੇ ਅੱਗ ਲੱਗੀ ਹੈ ਤੇ ਉਹ ਜੋਤ ਕਰਕੇ ਜੋਤ ਇਹਨਾਂ ਲਾਈ ਸੀ, ਆਪ ਗੁਰਦੁਆਰਾ ਸਾਹਿਬ ਗਏ ਹੋਏ ਸੀ ਤੇ ਚਲੋ ਇੰਨਾ ਬਚਾਅ ਹੋ ਗਿਆ ਵੀ ਜਲਦੀ ਟਾਈਮ ਸਿਰ ਘਰ ਆ ਗਏ। ਬਾਕੀ ਵੀਡੀਓ ਤੁਸੀਂ ਪਹਿਲਾਂ ਵੇਖ ਹੀ ਲਈ, ਜਿਹੜੀ ਬਲਾਸਟ ਹੋਈ ਉਹਦੀ ਵੇਖ ਲਈ ਹੈ, ਜਿਹੜੀ ਮੈਂ ਘਰ ਦੀ ਪਾਈ ਹੈ। ਘਰ ਦਾ ਜਿੰਨਾ ਵੀ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਬਾਥਰੂਮ ਦਾ ਵੀ, ਬਾਥਰੂਮ ਦਾ ਗੀਜ਼ਰ ਵਗੈਰਾ ਉਹ ਵੀ ਉੱਡ ਗਿਆ। ਪੱਖੇ ਪੁੱਖੇ ਚਲੋ ਉਹਨਾਂ ਦਾ ਤੇ ਕੀ ਰਹਿਣਾ, ਮਤਲਬ ਕਿ ਤਕਰੀਬਨ ਸਾਰਾ ਹੀ ਜਿਹੜਾ ਸੜ ਕੇ ਸੁਆਹ ਹੋ ਗਿਆ। ਤੇ ਬਾਕੀ ਜ਼ਿਆਦਾ ਕੁਝ ਨਾ ਬੋਲਦਾ ਹੈ, ਮੈਂ ਸਾਰੀ ਸੁਸਾਇਟੀ ਨੂੰ, ਖਾਸ ਕਰਕੇ ਆਪਣੀ ਨਾਰਥ ਵੈਲੀ ਦੀ ਸੁਸਾਇਟੀ ਨੂੰ ਰਿਕੁਐਸਟ ਕਰਾਂਗਾ ਵੀ ਸਾਡੇ ਸੌ ਮਤਭੇਦ ਹੋ ਸਕਦੇ ਆ, ਠੀਕ ਹੈ ਕਿ ਨਹੀਂ? ਤੇ ਆਪਾਂ ਇਹਨਾਂ ਵਿਚਾਰਾਂ ਤੋਂ, ਅੱਜ ਆਪਾਂ ਇਹਨਾਂ ਮਤਭੇਦ ਤੋਂ ਹਟ ਕੇ, ਉੱਪਰ ਉੱਠ ਕੇ ਤੇ ਆਪਾਂ ਇਹਦੇ ਵੀਰ ਦੀ ਮਦਦ ਕਰਨੀ ਹੈ, ਠੀਕ ਹੈ ਕਿ ਨਹੀਂ? ਤੇ ਮਦਦ ਕਰਨੀ ਆਪਾਂ ਕਿਉਂ ਇਸ ਕਰਕੇ ਮਦਦ ਕਰਨੀ ਆਪਾਂ ਵੀ ਜ਼ਰੂਰਤਮੰਦ ਬੰਦਾ, ਠੀਕ ਹੈ, ਜ਼ਰੂਰਤਮੰਦ ਬੰਦਾ ਔਰ ਇਹਦੀ ਅਸੀਂ ਮਦਦ ਕਰਨੀ ਹੈ ਔਰ ਦਿਲ ਖੋਲ ਕੇ ਕਰਨੀ ਹੈ, ਕੋਈ ਫਰਕ ਨਹੀਂ ਪੈਂਦਾ ਵਾ। ਬਾਕੀ ਇਹ ਜਿਹੜੀ ਮੈਂ ਵੀਡੀਓ ਬਣਾ ਰਿਹਾ ਔਰ ਕੁਝ ਲੋਕ ਜਿਹੜੇ ਸੋਚਣਗੇ ਵੀ ਵੀਡੀਓ ਵੇਰਕੇ ਨੇ ਪਾਈ, ਇਦਾਂ ਕੀਤਾ, ਉਦਾਂ ਕੀਤਾ, ਇਹ ਸਿਰਫ ਇਸ ਕਰਕੇ ਵੀਡੀਓ ਬਣਾਇਆ ਕਿ ਵੀਰ ਨੂੰ ਲੋੜ ਹੈ ਇਸ ਟਾਈਮ। ਜੇ ਅਸੀਂ ਸੁਸਾਇਟੀ ਦੇ ਮੈਂਬਰ ਹੋ ਕੇ ਅਗਰ ਇਸ ਵੀਰ ਦੀ ਮਦਦ ਨਹੀਂ ਨਾ ਕਰਾਂਗੇ ਤਾਂ ਸਾਡੇ ਉੱਤੇ ਲੱਖ ਦੀ ਲਾਹਨਤ ਹੈ। ਤੇ ਮੇਰੇ ਵੱਲੋਂ ਪਰਸਨਲ, ਮੇਰੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਵੇਰਕਾ ਪਰਿਵਾਰ ਵੱਲੋਂ ਮੈਂ ਦੀ ਭੁਪਿੰਦਰ ਸਿੰਘ ਦੀ ਮਦਦ ਆਪਣੇ ਵੱਲੋਂ ਪੰਜ ਹਜ਼ਾਰ ਦੀ ਕਰ ਰਿਹਾ ਤੇ ਜਿੰਨੀ ਹੋ ਸਕੇ ਤੇ ਸਾਰੀ ਸੁਸਾਇਟੀ ਨੂੰ ਰਿਕੁਐਸਟ ਆ, ਹੱਥ ਜੋੜ ਕੇ ਬੰਨ ਕੇ, ਕਿਤੇ ਨਹੀਂ ਕੁਝ ਘਟ ਜਾਣਾ, ਠੀਕ ਹੈ ਕਿ ਨਹੀਂ? ਇਹਨੇ ਕੋਈ ਮਹਿਲ ਨਹੀਂ ਪਾ ਲੈਣਾ। ਔਰ ਪੁੱਤ ਮਾਰੀ ਅੰਦਰ ਕੈਮਰਾ ਮਾਰ ਕੇ ਇੱਕ ਮਿੰਟ ਰੁਕ ਜਾ, ਅੰਦਰ ਮਾਰੇ ਫੇਰ ਦਿਖਾਣੀ, ਠੀਕ ਹੈ? ਬਹੁਤ ਹੀ ਜ਼ਿਆਦਾ ਨੁਕਸਾਨ ਹੋ ਸਕਾ ਹੋ ਹੋ ਗਿਆ ਤੇ ਹੈ ਇਹ ਵਿਹਲਾ ਹੀ ਹੈ, ਦੁਕਾਨਦਾਰੀ ਕਰਦਾ, ਛੋਟੀ ਮੋਟੀ ਕਰਦਾ ਵਾ, ਕੋਈ ਐਡਾ ਵੱਡਾ ਇਹਦਾ ਕਾਰੋਬਾਰ ਨਹੀਂ ਹੈਗਾ। ਤੇ ਮੇਰੀ ਫੇਰ ਹੱਥ ਜੋੜ ਕੇ ਬੰਨ ਕੇ ਰਿਕੁਐਸਟ ਆ ਵੀ ਇਸ ਵੀਰ ਦੀ ਮਦਦ ਕੀਤੀ। ਮੈਂ ਆਪਣੇ ਵੱਲੋਂ ਪੰਜ ਹਜ਼ਾਰ ਦੀ ਜਿਹੜੀ ਮਦਦ ਨਹੀਂ ਕਹਿ ਸਕਦਾ ਤੇ ਆਪਣੇ ਵੱਲੋਂ ਇੱਕ ਨਿਮਾਣੇ ਜਿਹੇ ਵੱਲੋਂ ਇੱਕ ਛੋਟੀ ਜਿਹੀ ਜਿਹੜੀ ਸਹਾਇਤਾ ਉਹ ਮੈਂ ਕਰ ਰਿਹਾ ਭਰਾ ਨੂੰ। ਕੋਈ ਕੋਈ ਹੌਸਲਾ, ਠੀਕ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।